ਸਤਿਕਾਰਯੋਗ ਚੀਫ ਮਿਨਿਸਟਰ Punjab Capt. Amrinder Singh ji, ਮੈਨੂੰ ਬਹੁਤ ਮਹੀਨਿਆਂ ਦੇ ਇੰਤਜ਼ਾਰ ਤੋਂ ਬਾਅਦ ਤੇ ਅਨੇਕਾਂ ਜਿਹੜੇ ਸਾਡੇ ਗੰਨਾ ਬੀਜਣ ਵਾਲੇ ਕਿਸਾਨ ਨੇ, ਉਹਨਾਂ ਦੀ ਗੁਹਾਰ ਤੋਂ ਬਾਅਦ ਮਜਬੂਰੀ ਨਾਲ ਇੱਕ ਚਿੱਠੀ ਤੁਹਾਡੇ ਨਾਂ ਅੱਜ ਮੈਨੂੰ ਓਪਨ ਚਿੱਠੀ ਲਿਖਣੀ ਪੈ ਰਹੀ ਹੈ, ਜਿਹਦੇ ਵਿੱਚ ਕੋਆਪਰੇਟਿਵ ਮਿੱਲਾਂ, ਪ੍ਰਾਈਵੇਟ ਮਿੱਲਾਂ ਦਾ ਜਿਹੜਾ ਡਿਊਜ਼ ਰਹਿੰਦੇ ਨੇ, ਜਿਹੜੇ ਬਕਾਏ ਰਹਿੰਦੇ ਨੇ ਜ਼ਿਮੀਂਦਾਰਾਂ ਦੇ, ਤਕਰੀਬਨ 70,000 ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਦੇ 2 ਸਾਲ ਦੇ ਬਕਾਏ ਅਜੇ ਤੱਕ ਇਹਨਾਂ ਮਿੱਲਾਂ ਨੇ ਨਹੀਂ ਦਿੱਤੇ, ਜਿਹਦੇ ਵਿੱਚ ਸਹਿਕਾਰੀ ਮਿੱਲਾਂ ਜਿਹੜੀਆਂ ਗਵਰਨਮੈਂਟ ਆਫ Punjab ਦੀਆਂ ਨੇ, ਉਹਨਾਂ ਦੇ 2018 ਤੇ 19 ਦਾ ਜੇ 41.36 ਕਰੋੜ ਰੁਪਈਆ, 41.5 ਕਰੋੜ ਰੁਪਈਆ ਉਹਨਾਂ ਦਾ ਰਹਿੰਦਾ। ਪ੍ਰਾਈਵੇਟ ਮਿੱਲਾਂ ਦਾ 2018 ਤੇ 19 ਦਾ 55 ਕਰੋੜ ਰੁਪਈਆ, ਦੋਨਾਂ ਦਾ ਰਲਾ ਕੇ 2018 ਤੇ 19 ਦਾ 96.36 ਕਰੋੜ ਰੁਪਈਆ, ਤਕਰੀਬਨ 100 ਕਰੋੜ ਰੁਪਈਆ ਉਹ ਅਜੇ ਤੱਕ ਬਕਾਇਆ। ਇਸ ਸਾਲ ਦੇ ਬਕਾਏ ਜਿਹੜੇ ਨੇ, ਤੁਹਾਡੀਆਂ ਸਹਿਕਾਰੀ ਮਿੱਲਾਂ ਜਿਹੜੀਆਂ ਨੇ, ਉਹਨਾਂ ਦਾ ਹੈ 257.12 ਕਰੋੜ ਰੁਪਇਆ ਤੇ ਪ੍ਰਾਈਵੇਟ ਮਿੱਲਾਂ ਦਾ ਬਕਾਇਆ ਹੈ 328 ਕਰੋੜ ਰੁਪਇਆ। ਸੋ ਜੇ ਟੋਟਲ ਗੰਨੇ ਦਾ ਲੈ ਲਈਏ ਦੋਵਾਂ ਸਾਲਾਂ ਦਾ, ਪੰਜਾਬ ਦੇ ਕਿਸਾਨਾਂ ਦਾ ਇੱਕ ਅਜੇ ਤੱਕ ਜਿਹੜਾ ਸਰਕਾਰ ਨੇ ਤੇ ਪ੍ਰਾਈਵੇਟ ਮਿੱਲਾਂ ਨੇ ਦੇਣਾ, ਉਹ ਹੈ ਟੋਟਲ 681.48 ਕਰੋੜ ਰੁਪਇਆ। ਮੈਂ ਚੀਫ ਮਿਨਿਸਟਰ ਸਾਹਿਬ ਤੁਹਾਨੂੰ ਹੀ ਇਹ ਪੁੱਛਣਾ ਕਿ ਤੁਸੀਂ ਦੱਸੋ ਕਿ ਗਵਰਨਮੈਂਟ ਆਫ Punjab ਨੇ ਬਹੁਤ ਸਾਲਾਂ ਤੋਂ ਇਸ ਗੱਲ ਤੇ ਮੰਗ ਕਰਦੇ ਆਏ ਨੇ ਕਿ ਸਾਡਾ ਜਿਹੜਾ ਸੋਇਲ ਦਾ ਟੈਕਸਚਰ ਹੈ ਖਰਾਬ ਹੋ ਰਿਹਾ ਹੈ, ਪਾਣੀ ਦੇ ਲੈਵਲ ਬੜੀ ਸਪੀਡ ਨਾਲ ਘਟ ਰਹੇ ਨੇ, ਤੇ ਤੁਹਾਡੀ ਹੀ ਬੇਨਤੀ ਤੇ ਪੰਜਾਬ ਦੇ ਕਿਸਾਨਾਂ ਨੇ ਰਵਾਇਤੀ ਜਿਹੜੀ ਸਾਡੀ ਫਸਲ ਸੀ ਝੋਨੇ ਤੇ ਕਣਕ ਦੀ, ਉਹਦੇ ਤੋਂ ਡਿਵਰਸਿਫਿਕੇਸ਼ਨ ਕੀਤੀ। ਤੁਸੀਂ ਕਿਹਾ ਕਿ ਦੂਸਰੀਆਂ ਫਸਲਾਂ ਬੀਜੋ, ਦੂਸਰੀਆਂ ਫਸਲਾਂ ਲੋਕਾਂ ਨੇ ਬੀਜੀਆਂ ਤੇ ਅੱਜ ਉਹਨਾਂ ਕਾਸ਼ਤਕਾਰਾਂ ਨੂੰ ਅਸੀਂ ਸਜ਼ਾ ਦੇ ਰਹੇ ਹਾਂ। ਉਹ ਆਪਣਾ ਹੱਕ ਮੰਗ ਰਹੇ ਨੇ ਮੁੱਖ ਮੰਤਰੀ ਜੀ। ਉਹ ਕੋਈ ਕਿਸੇ ਕਿਸਮ ਦੀ ਕੋਈ ਤੁਹਾਡੇ ਕੋਲੋਂ ਇਸ ਗੱਲ ਦੀ ਫਰਿਆਦ ਨਹੀਂ ਕਰ ਰਹੇ ਕਿ ਸਾਡੀ ਕੋਈ ਮਦਦ ਕਰੋ, ਉਹ ਤੇ ਆਪਣੇ ਹੱਕਾਂ ਦੀ ਗੱਲ ਇਹ ਕਰ ਰਹੇ ਨੇ। ਤੇ ਜਿਹੜਾ ਸ਼ੂਗਰ ਦੇ ਜਿਹੜੇ ਕਾਨੂੰਨ ਹੈ ਨੇ ਮਿਲਜ਼ ਦੇ, ਉਹਦੇ ਬਕਾਇਦਾ ਤੌਰ ਇਹ ਗੱਲ ਲਿਖੀ ਗਈ ਹੈ ਕਿ 14 ਦਿਨ ਤੋਂ ਬਾਅਦ ਜੇ ਕਿਸੇ ਨੂੰ ਪੇਮੈਂਟ ਨਹੀਂ ਹੁੰਦੀ ਤੇ ਉਸ ਕਿਸਾਨ ਦਾ ਹੱਕ ਬਣਦਾ ਹੈ ਕਿ ਉਹਨੂੰ ਬੈਂਕ ਇੰਟਰਸਟ ਦੇ ਨਾਲ ਇਹ ਮਿੱਲਾਂ ਜਿਹੜੀਆਂ ਭਾਵੇਂ ਪ੍ਰਾਈਵੇਟ ਹੋਣ ਭਾਵੇਂ ਸਹਿਕਾਰੀ ਮਿੱਲਾਂ ਹੋਣ, ਉਹਨੂੰ ਪੇਮੈਂਟ ਕਰਨਗੇ। ਮੇਰੀ ਗੁਜ਼ਾਰਿਸ਼ ਹੈ, ਬਹੁਤ ਸਾਰੇ ਤੁਹਾਡੇ ਉੱਚ ਅਧਿਕਾਰੀ ਜਿਹੜੇ ਤੁਹਾਡੇ ਦਫ਼ਤਰ ਦੇ, ਉਹਨਾਂ ਨਾਲ ਪਿਛਲੇ ਕੁਝ ਹਫ਼ਤਿਆਂ ਤੋਂ ਲਗਾਤਾਰ ਮੈਂ ਤਾਲਮੇਲ ਵਿੱਚ ਸੀ ਕਿ ਇਹ ਤੁਸੀਂ ਪੈਸੇ ਇਹਨਾਂ ਦੇ ਦਵਾਏ ਜਾਣ, ਬਟ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਉਹਨਾਂ ਨੇ ਆਪਣੀ ਮਜਬੂਰੀ ਜ਼ਾਹਿਰ ਕੀਤੀ। ਤਾਂ ਮੈਂ ਇਸ ਇੱਕ ਛੋਟੇ ਜਿਹੇ ਵੀਡੀਓ ਦੇ ਜ਼ਰੀਏ ਤੁਹਾਡੇ ਕੋਲ ਮੰਗ ਕਰ ਰਿਹਾ ਕਿ Punjab ਦਾ ਫਾਰਮਰ ਜਿਹੜਾ ਹੈ ਕੋਈ ਚੈਰਿਟੀ ਨਹੀਂ ਮੰਗ ਰਿਹਾ, ਆਪਣਾ ਹੱਕ ਮੰਗ ਰਿਹਾ। ਕਿਰਪਾ ਕਰੋ, ਤੁਸੀਂ ਇੰਟਰਵੀਨ ਕਰੋ। ਇਹ ਜੁਆਇੰਟ ਲੈਟਰ ਜਿਹੜੀ ਹੈ ਇਕੱਲੀ ਮੇਰੇ ਵੱਲੋਂ ਨਹੀਂ ਲਿਖੀ ਗਈ। ਇਹਦੇ ਵਿੱਚ ਕਾਦੀਆਂ ਦੇ ਐਮਐਲਏ ਸਾਹਿਬ ਫਤਿਹ ਜੰਗ ਸਿੰਘ ਬਾਜਵਾ ਵੀ ਸਿਗਨੇਟਰੀ ਨੇ। ਇਹਦੇ ਵਿੱਚ ਸਾਹਿਬ ਬਲਵਿੰਦਰ ਸਿੰਘ ਲਾਡੀ, ਐਮਐਲਏ ਸ੍ਰੀ ਹਰਗੋਬਿੰਦਪੁਰ, ਉਹਨਾਂ ਦੇ ਵੀ ਚਿੱਠੀ ਤੇ ਦਸਤਖਤ ਨੇ। ਇਹਦੇ ਵਿੱਚ ਜੋਗਿੰਦਰਪਾਲ ਜੀ ਸਾਡੇ ਹਲਕਾ ਭੋਏ ਦੇ ਐਮਐਲਏ, ਇਹ ਸਾਰੇ ਹੀ ਐਮਐਲਏ ਜਿੰਨੇ ਨੇ ਤੇ ਮੈਂ, ਅਸੀਂ ਇਹਨਾਂ ਕਾਸ਼ਤਕਾਰਾਂ ਦੇ ਆਸ਼ੀਰਵਾਦ ਦੇ ਨਾਲ ਹੀ ਅੱਜ ਜਿਨ੍ਹਾਂ ਪੋਜੀਸ਼ਨਾਂ 'ਚ ਪਹੁੰਚੇ ਹਾਂ, ਪਹੁੰਚੇ ਹਾਂ। ਤੁਹਾਡੀ ਸਰਕਾਰ ਦੇ ਵਿੱਚ ਵੀ ਇਹਨਾਂ ਕਾਸ਼ਤਕਾਰਾਂ ਦਾ ਨੁਮਾਇਆਂ ਰੋਲ ਸੀ ਐਮਐਲਏ ਨੂੰ ਇਲੈਕਟ ਕਰਨ ਵਿੱਚ, ਤੁਹਾਡੀ ਸਰਕਾਰ ਬਣਾਉਣ ਦੇ ਵਿੱਚ, ਤੁਹਾਨੂੰ ਮੁੱਖ ਮੰਤਰੀ ਬਣਾਉਣ ਦੇ ਵਿੱਚ। ਤਾਂ ਮੇਰੀ ਬੇਨਤੀ ਹੈ, ਕਿਰਪਾ ਕਰੋ, ਇਹਨਾਂ ਦਾ ਹੱਕ ਜਿਹੜਾ ਜਲਦੀ ਤੋਂ ਜਲਦੀ ਗਵਰਨਮੈਂਟ ਆਫ Punjab ਇਹਨਾਂ ਦਾ ਹੱਕ ਦੇ। ਓਪਨ ਮੈਸੇਜ ਦੇ ਜ਼ਰੀਏ ਮੈਨੂੰ ਇਹ ਮਜਬੂਰਨ ਅੱਜ ਇਹ ਵੀਡੀਓ ਦਾ ਇੱਕ ਤੁਹਾਨੂੰ ਮੈਸੇਜ ਘੱਲਣਾ ਪੈ ਰਿਹਾ ਹੈ ਕਿ ਲੋਕ ਗੁਹਾਰ ਪਾ ਰਹੇ ਨੇ, ਇਸ ਗੁਹਾਰ ਸੁਣਨ ਦਾ ਸਾਡਾ ਫਰਜ਼ ਹੈ। ਤਾਂ ਜਲਦੀ ਤੋਂ ਜਲਦੀ ਇਹਨਾਂ ਦੇ ਬਕਾਏ ਦੀ ਅਦਾਇਗੀ ਵਿਦ ਇੰਟਰਸਟ Punjab ਗਵਰਨਮੈਂਟ ਆਪਣੀਆਂ ਮਿੱਲਾਂ ਤੋਂ ਵੀ ਕਰਵਾਏ ਤੇ ਪ੍ਰਾਈਵੇਟ ਮਿੱਲਾਂ ਤੋਂ ਵੀ। ਇਹ ਸਾਰੇ ਪ੍ਰਾਈਵੇਟ ਮਿੱਲਾਂ ਵਾਲੇ, ਚੀਫ ਮਿਨਿਸਟਰ ਸਾਹਿਬ, ਕੋਈ ਇਹੋ ਜਿਹਾ ਹੈ ਨਹੀਂ ਜਿਹੜਾ ਕਰੋੜਾਂਪਤੀ, ਅਰਬਾਂਪਤੀ ਲੋਕ ਹੈ। ਪੈਸੇ ਦੀ ਕਿਸੇ ਕੋਲ ਕੋਈ ਕਮੀ ਹੈ ਨਹੀਂ। ਮੈਂ ਵਿਸ਼ੇਸ਼ ਤੌਰ ਇਸ ਵੀਡੀਓ ਦੇ ਵਿੱਚ ਦੋ ਮਿੱਲਾਂ ਦੀ ਸਰਾਹਨਾ ਕਰਨਾ ਚਾਹਾਂਗਾ, ਏਬੀ ਸ਼ੂਗਰਸ ਦਸੂਹਾ ਤੇ ਇੱਕ ਨਾਹਰ ਸ਼ੂਗਰ ਮਿਲਜ਼ ਅਮਲੋਹ। ਇਹਨਾਂ ਦੋਨਾਂ ਨੇ ਪਿਛਲੇ ਸਾਲ ਤੇ ਇਸ ਸਾਲ ਦੇ ਵੀ ਟੋਟਲ ਪੈਸੇ ਕਿਸਾਨਾਂ ਦੇ ਉਹਦੀ ਅਦਾਇਗੀ ਕਰ ਦਿੱਤੀ। ਜੇ ਦੋ ਮਿੱਲਾਂ, ਦਸੂਹੇ ਵਾਲੀ ਤੇ ਅਮਲੋਹ ਵਾਲੀ, ਟੋਟਲ ਪੈਸਿਆਂ ਦੀ ਅਦਾਇਗੀ ਕਰ ਸਕਦੀ ਹੈ ਤੇ ਸਹਿਕਾਰੀ ਮਿੱਲਾਂ ਤੇ ਬਾਕੀ ਦੀਆਂ ਪ੍ਰਾਈਵੇਟ ਮਿੱਲਾਂ ਕਿਉਂ ਨਹੀਂ ਕਰ ਸਕਦੀ? ਤਾਂ ਮੈਂ ਤੁਹਾਨੂੰ ਫੇਰ ਗੁਜ਼ਾਰਿਸ਼ ਕਰਾਂਗਾ, ਕਿਰਪਾ ਕਰੋ, ਕਿਸਾਨੀ ਦਾ ਬੁਰਾ ਹਾਲ ਹੈ, ਲੋਕ ਬੈਂਕਾਂ ਤੋਂ ਚੁੱਕ ਚੁੱਕ ਕੇ ਇੰਟਰਸਟ ਦੇ ਰਹੇ ਨੇ, ਉਹਨਾਂ ਦਾ ਆਪਣਾ ਹੱਕ ਉਹਨਾਂ ਨੂੰ ਅਦਾਇਗੀ ਨਹੀਂ ਹੋ ਪਾ ਰਹੀ। ਤਾਂ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਮੈਸੇਜ ਪਹੁੰਚਣ ਤੋਂ ਬਾਅਦ, ਅੱਜ ਇਹ ਓਪਨ ਚਿੱਠੀ ਪਹੁੰਚਣ ਤੋਂ ਬਾਅਦ ਤੁਹਾਡੀ ਸਰਕਾਰ ਜਲਦੀ ਤੋਂ ਜਲਦੀ ਕਿਸਾਨਾਂ ਦਾ ਹੱਕ ਵਾਪਸ ਦਵਾਏਗੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।